ਖਾਲਸਾ ਮਿਰਦੀ ਫਤਿਹ ਜੀ ਮੈਂ ਖਾਲਸਾ ਪੰਥ ਦਾ ਇੱਕ ਨਿਮਾਣਾ ਜਿਹਾ ਸੇਵਕ ਹਾਂ ਜਿਹੜਾ ਸ਼ਹੀਦਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਐਲਾਨਿਆ ਗਿਆ ਹੈ ਲੋਕ ਸਭਾ ਹਲਕਾ ਕਡੂਰ ਸਭ ਤੋਂ ਤੇ ਮੈਂ ਅੱਜ ਤੋਂ ਤਿੰਨ ਦਿਨ ਪਹਿਲਾਂ ਵੀ ਭਾਈ ਅਮਰਤਪਾਲ ਸਿੰਘ ਜੀ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੀ ਟੀਮ ਨੂੰ ਬੇਲਤੀ ਰੂਪ ਚ ਸੱਦਾ ਦਿੱਤਾ ਸੀ ਕਿ ਆਓ ਕਿਸੇ ਨੂੰ ਵੀ ਇੱਕ ਨੂੰ ਭੇਜ ਦਿਓ ਦੁਨੀਆ ਦੇ ਕਿਸੇ ਕੋਨੇ ਚੋਂ ਲੈ ਆ ਮੇਰੇ ਨਾਲ ਬੈਠ ਕੇ ਡਿਬੇਟ ਕਰ ਲਈ ਇੱਕ TV ਚੈਨਲ ਇੱਕ ਤੁਸੀਂ ਇੱਕ ਮੈਂ ਇੱਕ ਕਮਰਾ ਹਾਂਜੀ ਉਹਦੇ ਚ ਲਾਈਵ ਲੋਕੀ ਦੇਖਣਗੇ ਲੋਕ ਨਿਰਣਾ ਕਰਨਗੇ ਕਿ ਸੱਚ ਕੀ ਹੈ ਕਿਉਂ ਪੰਥ ਨੂੰ ਕਿਉਂ ਸੰਗਤ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ ਕਿਉਂ ਸ਼ਲਾਵਾ ਦਿੱਤਾ ਜਾ ਰਿਹਾ ਹੈ ਕਿਉਂ ਧੋਖਾ ਕੀਤਾ ਜਾ ਰਿਹਾ ਹੈ ਔਰ ਨਾਲੇ ਆਪਾਂ ਵੀ ਨਿਰਣਾ ਕਰ ਲਾਂਗੇ ਪਹਿਲੀ ਤੇ ਗੱਲ ਹੈ ਕਿ ਮਹਾਰਾਜ ਦੀ ਕਿਰਪਾ ਆ ਕਿ ਲੋਕਾਂ ਦੇ ਸਾਹਮਣੇ ਆਸਤਾ ਆਸਤਾ ਸੱਚ ਆਉਣ ਦੇ ਬਾਅਦ ਲੋਕ ਜਦੋਂ ਸੱਚ ਸਮਝਣ ਲੱਗ ਪਏ ਆਪਣੇ ਆਪ ਹੀ ਉਹਨਾਂ ਦੀ ਮਾਨਸਿਕਤਾ ਠੀਕ ਹੋ ਗਈ ਔਰ ਜਿਹੜਾ ਰਹਿੰਦਾ ਸੱਚ ਹੈ ਖੁੱਲ ਕੇ ਜਿਹੜਾ ਸੱਚ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ ਹੈ ਸਵਾਲ ਤੁਹਾਡੇ ਹੋਣਗੇ ਤੇ ਕੇਵਲ ਮੇਰੇ ਜਵਾਬ ਹੋਣਗੇ ਮੈਂ ਸਵਾਲ ਵੀ ਨਹੀਂ ਕਰਦਾ ਆਓ ਸਾਹਮਣੇ ਨੰਨਾ ਕਰ ਲਈਏ ਕਿ ਕਿਹੜੇ ਲੋਕ ਪੰਥ ਵਾਸਤੇ ਲੜੇ ਆਏ ਕਿਹੜੇ ਲੋਕ ਇੱਕ ਸੋਚ ਤੇ ਖੜੇ ਆ ਡਟੇ ਆ ਅਰ ਪੰਜਾਬ ਦੀ ਵਿਧਾਨ ਸਭਾ 1984 ਦਾ ਸੱਕਾ ਹੋਇਆ ਹੈ ਸ਼੍ਰੀ ਦਰਬਾਰ ਸਾਹਿਬ ਤੇ ਹਮਲੇ ਦਾ ਤੇ 2007 ਤੱਕ ਕਿਸੇ ਨੇ ਗਾਥਾ ਨਹੀਂ ਉੱਥੇ ਗਾਈ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪੰਡਰਾਂ ਵਾਲੇ ਦੀ ਸ਼ਖਸੀਅਤ ਦੀ ਗੱਲ ਹੋਵੇ ਔਰ ਚਾਹੇ ਬਾਕੀ ਸ਼ਹੀਦਾਂ ਦੀ ਗੱਲ ਹੋਵੇ ਤੇ ਫਖਰ ਨਾਲ ਕਿਹਾ ਸੀਗਾ ਕਿ ਸ਼ਹੀਦ ਭਾਈ ਗੰਗ ਸਿੰਘ ਤੇ ਸ਼ਹੀਦ ਭਾਈ ਸਤਵੰਦ ਸਿੰਘ ਤੇ ਮੈਨੂੰ ਮਾਣ ਹੈ ਜਿਨ੍ਹਾਂ ਨੇ ਕੌਮ ਦੀ ਪੱਕ ਰੱਖੀ ਸੀ ਔਰ ਸ਼ਹੀਦ ਭਾਈ ਜਿੰਦਾ ਜਿਹੜੇ ਸਾਡੇ ਸਾਥੀ ਸੀਗੇ ਅਸੀਂ ਇਕੱਠਿਆਂ ਜਿਹੜਾ ਆ ਸੰਘਰਸ਼ ਦਾ ਜੀਵਨ ਸ਼ੁਰੂ ਕੀਤਾ ਸੀਗਾ ਫੈਡਰੇਸ਼ਨ ਦੇ ਵਿੱਚ ਕੰਮ ਕੀਤਾ ਸੀਗਾ ਭਾਈ ਸੁੱਖਾ ਜਿਨ੍ਹਾਂ ਦੀ ਏਡੀ ਵੱਡੀ شہادت ਤੇ ਏਡੇ ਵੱਡੇ ਕਾਰਨਾਮੇ ਜੇ ਇਕਤਲਾਬ ਦੀ ਵਿਧਾਨ ਸਭਾ ਵਿੱਚ ਉਹਨਾਂ ਦੀ ਗੱਲ ਹੋਈ ਤੇ ਉਹ ਮੈਂ ਕੀਤੀ ਦੇ ਉੱਤੇ ਇੰਤਰਾ ਗਾਂਧੀ ਦੇ ਕਤਲ ਦੀ ਗੱਲ ਕਰਕੇ ਕਿਸ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਸੀ ਜੇ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ ਇਸ ਤੋਂ ਬਾਅਦ ਮੈਨੂੰ ਸਵਾ ਮਹੀਨੇ ਬਾਅਦ ਉਹਦੇ ਕਤਲ ਦਾ ਪਤਾ ਲੱਗਾ ਸੀ ਹਿੰਦੁਸਤਾਨ ਦੀ ਜੇਲ੍ਹ ਦੇ ਅੰਦਰ ਤੇ ਮੈਂ ਜੋ ਖੁਸ਼ੀ ਮਨਾਈ ਸੀ ਜੋ ਮੈਂ ਨੱਚ ਕੇ ਦਿਖਾਇਆ ਸੀਗਾ ਨੱਚਿਆ ਸੀਗਾ ਉਹੀ ਮੈਂ ਵਿਧਾਨ ਸਭਾ 'ਚ ਨੱਚ ਕੇ ਦਿਖਾਇਆ ਔਰ ਕਾਂਗਰਸ ਦੇ ਜੁਲਮਾਂ ਦਾ ਵਿਰੋਧ ਤੇ ਬੁੱਚੜ ਦੇ ਜੁਲਮਾਂ ਦਾ ਜੇ ਕਿਸੇ ਨੇ ਉੱਥੇ ਜਿੱਕਰ ਕੀਤਾ ਭਾਵੇਂ ਕਿ ਮੈਨੂੰ ਵਿਰੋਧ ਦਾ ਵੀ ਸਾਹਮਣਾ ਕਰਨਾ ਪੈ ਪਿੰਦਾ ਰਿਆਂ ਕਾਂਗਰਸੀ ਨੇ ਚੀਕਾਂ ਵੀ বাজਦੀਆਂ ਰਹੀਆਂ ਤੇ ਮੈਨੂੰ ਅਤਵਾਦੀ ਵਰਗੇ ਸ਼ਬਦ ਵੀ ਸੁਣਨੇ ਪਏ ਤੇ ਫਿਰ ਜੋ ਅੱਗੋਂ ਮੈਂ ਜਵਾਬ ਦਿੱਤਾ ਉਹ ਵੀ ਹਰ ਇੱਕ ਸਿੱਖ ਜਾਣਦਾ ਕਿ ਬਿਰਸਤ ਸਿੰਘ ਵਲਟੋਹੜਾ ਨੇ ਕੀ ਕੀਆ ਸੀਗਾ ਅੱਜ ਵੀ ਰਿਕਾਰਡ ਬੋਧਦਾ ਹੈ ਜੇਲ੍ਹਾਂ ਕੱਟਣੀਆਂ ਤਸੀਹੇ ਚਲਣੇ ਪਰਿਵਾਰਾਂ ਦਾ ਇੱਕ ਤਰ੍ਹਾਂ ਤਬਾਹ ਹੋ ਜਾਣਾ ਇਹ ਕਿ ਵਿਸਾਨ ਨਹੀਂ ਗਾ ਤੇ ਕੌਮ ਤੇ ਆਸਾਨ ਪਰ ਗੱਲ ਹੈ ਕਿ ਜਿਸ ਗੱਲ ਨੂੰ ਲੈ ਕੇ ਤੁਸੀਂ ਚੱਲੇ ਜੇ ਜਿਹੜੇ ਤੁਸੀਂ ਸਟੈਂਡ ਦੀ ਗੱਲ ਕਰਦੇ ਜੇ ਜਿਸ ਅਕੀਦੇ ਦੀ ਗੱਲ ਕਰਦੇ ਜੇ ਜਿਸ ਸੋਚ ਦੀ ਗੱਲ ਕਰਦੇ ਜੇ ਰੁੱਤ ਤੇ ਖੜ ਜੋ ਉਹਦੇ ਤੇ ਤੇ ਖੜ ਜੋ ਖੜਦਾ ਉੱਤੇ ਕੋਈ ਹੈ ਨਹੀਂ ਕੱਲ ਗੱਲਾਂ ਹੋਰ ਸੀ ਅੱਜ ਹੋਰ ਐ ਮੇਰੇ ਬਾਰੇ ਜੀ ਵਿਰਸਾ ਸਿੰਘ ਟੋਹਾ ਨੇ ਬਾਹਾਂ ਖੜੀਆਂ ਕਰਤੀਆਂ ਕਿਹੜੇ ਤੁਹਾਡੇ ਪਿਓ ਨੇ ਕਿਹਾ ਸੀ ਗੱਸਾ ਹੋਲ ਟੋਹਾ ਨੇ ਬਾਹਾਂ ਖੜੀਆਂ ਕਰਤੀਆਂ ਸੀਗੀਆਂ ਤੁਹਾਡੇ ਉੱਥੇ ਕਈ ਬਾਪੂ ਜਿਹੜੇ ਆ ਉਹ ਘੇਰੇ 'ਚ ਫੜੇ ਗਏ ਹਾਂ ਜੀ ਹੋਰ ਬੜੇ ਫੜੇ ਗਏ ਤੁਹਾਡੇ ਕੁਛ ਲੱਗਦੇ ਉਹਨਾਂ ਦਾ ਤਾਂ ਨਾ ਨਹੀਂ ਚ ਲੈਂਦੇ ਵਿਰਸਾ ਸਿੰਘ ਟੋਹਾ ਇਹ ਕਰਦੇ ਜੇ ਮੈਨੂੰ ਮਾਣ ਹੈ ਕਿ ਜੋ ਮੈਂ ਜ਼ਿੰਦਗੀ ਵਿੱਚ ਸੰਘਰਸ਼ ਕੀਤਾ ਆ ਮੈਨੂੰ ਮਾਣ ਹੈ ਜਿਸ ਤਰ੍ਹਾਂ ਤੇ ਮਤਸੀਹੇ ਚੱਲੇ ਆ ਜਿਸ ਤਰ੍ਹਾਂ ਦੀ ਮੈਂ ਜੇਲਾਂ ਕੱਟੀਆਂ ਐ ਪੰਥ ਤੇ ਪੰਜਾਬ ਦੀ ਖਾਤਰ ਜਦੋਂ ਦੇ ਤੁਰੇ ਐ ਕਦੀ ਝੁਕੇ ਨਹੀਂ ਕਦੇ ਈਨ ਨਹੀਂ ਮੰਨੀ ਇਹ ਨਹੀਂ ਕਿ ਪੁਲਿਸ ਦੇ ਅੱਗੇ ਲਾ ਕੇ ਭੱਜ ਉੱਠੇ ਐ ਪੁਲਿਸ ਮੈਨੇ ਚੁੱਕਣ ਕੋਈ ਜਦੋਂ ਮੈਂ ਜੇਲ੍ਹ ਤੋਂ ਰਿਹਾ ਹੋਇਆ ਮੈਨੂੰ ਜੇਲ੍ਹ ਵਾਲੇ ਕਹਿੰਦੇ ਰਹੇ ਕਿ ਬਲਟੋਆ ਸਾਹਿਬ ਰੁਕ ਜਿਓ ਤੁਹਾਨੂੰ ਬਾਹਰ ਪੁਲਿਸ ਚੁੱਕਣ ਆ ਗਈ ਐ ਅੰਦਰ ਚਲੇ ਜਾਓ ਮੈਂ ਕਿਹਾ ਇਹ ਇੱਕ ਕਮਜ਼ੋਰਾਂ ਦਾ ਕੰਮ ਹੁੰਦਾ ਹੈ ਮੱਖਾ ਇੱਕ ਜਵਦੂ 7 ਸਾਲਾਂ ਬਾਅਦ ਮੈ ਰਿਹਾਲ ਹੋਇਆ ਸੀ ਉਹ 7 ਸਾਲਾਂ ਦੇ ਉੱਤੇ ਸਮੇਂ ਤੋਂ ਬਾਅਦ ਹਾਂਜੀ ਤੇ ਮੈਨੂੰ ਬਾਹਰ ਨਿਕਲਦੇ ਆ ਪੁਲਿਸ ਮੈਨੂੰ ਕਿਸੇ ਤਰ੍ਹਾਂ ਦੀ ਕਰਦੀ ਮਖਿਆ ਉਹ ਚਲੀ ਅਗਲੇ ਡਹਿ ਗਏ ਇੱਕ ਰਾਂ ਨਹੀਂ ਪਤਾ ਨਹੀਂ ਕਿੰਨੀ ਕਿ ਬਰਚਕੇ ਆ ਤੇ ਕਿੱਥੇ ਕਿੱਥੇ ਰੱਖਿਆ ਤੇ ਜਿਉਂ ਸੀ ਚੱਲਿਆ ਜੇ ਤੁਸੀਂ ਕਿਹੜੀ ਬਣਾਦੀ ਹੈ ਕਿਹੜੀ ਬਣਾਦੀ ਤੁਸੀਂ ਲੋਕਾਂ ਨੇ ਤੁਸੀਂ ਤੋਲਦੇ ਨਹੀਂ ਜੀ ਦੇਖਦੇ ਨਹੀਂ ਜੇ ਜਿਹੜੇ ਲੋਕਾਂ ਨੇ ਕਿ ਅਸੀਂ ਅਸੀਂ ਸੰਵਧਾਨ ਨੂੰ ਨਹੀਂ ਮੰਨਦੇ ਸੰਵਧਾਨ ਨੂੰ ਮੰਨੀ ਜਾਂਦੇ ਆ ਜਿਹੜੇ ਕਹਿੰਦੇ ਅਸੀਂ ਚੋਣ ਪ੍ਰਣਾਲੀ 'ਚ ਵਿਸ਼ਵਾਸ ਹੀ ਨਹੀਂ ਰੱਖਦੇ ਜੀ ਸਾਡਾ ਏਜੰਡਾ ਹੀ ਨਹੀਂਗਾ ਅੱਜ ਚੋਣਾਂ ਦੀ ਗੱਲ ਵੀ ਕਰੀ ਜਾਂਦੇ ਆ ਹਾਂਜੀ ਤੇ ਦੂਜੇ ਵੱਨੇ ਕਦੀ ਪੁਲਿਸ ਦੇ ਅੱਗੇ ਲਾ ਕੇ ਨਹੀਂ ਭੱਜੇ ਜੇ ਵੱਜੇ ਜਾਂ ਤੇ ਹਿੱਕ 'ਚ ਵੱਜੇ ਪੁਲਿਸ ਭਜਾਈ ਹੋਊਗੀ ਹਾਂਜੀ ਦਿੱਲੀ ਦੀਆਂ ਚੀਕਾਂ ਪੁਆਈਆਂ ਹੋਣਗੀਆਂ ਦਿੱਲੀ ਦੇ ਪੁਲਿਸ ਹੈੱਡਕੁਆਰਟਰ ਦੇ ਸਾਹਮਣੇ ਜਿਹੜੀਆਂ ਦਿੱਲੀ ਵਿਆ ਤੇ ਇੰਦਰਾ ਗਾਂਧੀ ਤੇ ਚੀਕਾਪੂਣ ਵਾਲੇ ਚ ਵਰਸਾ ਸਿੰਘ ਮਲਟੋਹਾ ਵੀ ਇੱਕ ਸੀਗਾ ਗੱਲਾਂ ਕਰਦੇ ਯਾਰ ਤੁਸੀਂ ਹਾਂਜੀ ਤੇ ਤੁਸੀਂ ਮੋਰੇ ਉਹ ਪੁਰਸਲੇ ਅੱਗੇ ਅਲੱਗ-ਅਲੱਗ ਕੇ ਭੱਜੇ ਫਿਰਦੇ ਰਹੇ ਜੀ ਮੈਂ ਕਿਹਦਾ ਨਾਲ ਇੱਕ ਨਹੀਂ ਗੱਲ ਕਰਦਾ ਤੇ ਪਰ ਦੂਸਰੀ ਗੱਲ ਇਹ ਦੱਸ ਦਿਓ ਆਤਮ ਸਮਰਪਣ ਕਰਨਾ ਇਹ ਬਾਤਰੀ ਹੈ ਮੈਂ ਜੀ ਨਹੀਂ ਸੀ ਕਹਿੰਦਾ ਇਸ ਕਰਦਾ ਇਹਨਾਂ ਗੱਲਾਂ ਕਰਨੂੰ ਆਤਮ ਸਮਰਪਣ ਕਰਨਾ ਮਤਲਬ ਆਪਣੀ ਹਾਰ ਮੰਨਣਾ ਹਾਂ ਜੀ ਆਪ ਨੂੰ ਸਮਰਪਨ ਕੀਤਾ ਕਿ ਦੇ ਰਹੇ ਹੈ ਕਲਤਸ਼ਪੀਰ ਸਿੰਘ ਰੋਡੇ ਵਿਚਾਰਾ ਬਥੇਰਾ ਕਹਿੰਦਾ ਰੇ ਮੈਨੂੰ ਵਿਚ ਨਾ ਲਿਆਓ ਸਾਡੇ ਸਰਕਾਰ ਜੋ ਗਿਆ ਹਾਂ ਜੀ ਉਹਨਾਂ ਨੂੰ ਉਤੋਂ ਬਾਹਰੋਂ ਸੱਜਿਓ ਖੱਬਿਓ ਫੋਨ ਕਰਾ ਕੇ ਵਰਤ ਕੇ ਟੂ ਲਾਈਨਰ ਤੇ ਟੂ ਲਾਈਨਰ ਤੇ ਗੱਲਾਂ ਹੋਦੀਆਂ ਰਹੀਆਂ ਭਾਈ ਤਸ਼ਵੀਰ ਸਿੰਘ ਬੇਸਮਰਦੋਂ ਮੁੱਕਰ ਕੇ ਦਿਖਾ ਦੇਣ ਗੁਰੂ ਮਹਾਜਨ ਅਜਿ ਜਾਣ ਕੇ ਕਿ ਟੂ ਲਾਈਨਰ ਤੇ ਗੱਲਾਂ ਹੋਦੀਆਂ ਰਹੀਆਂ ਕਿ ਇੱਕ ਬਸ ਭਾਈ ਅਮਰਪਾਲ ਸਿੰਘ ਤੇ ਇੱਕ ਬੰਨੇ ਭਾਈ ਤਸ਼ਵੀਰ ਸਿੰਘ ਰੋਡੇ ਤੇ ਤੇ ਜਿਹੜੇ ਪਤਾ ਨਹੀਂ ਕਿਹੜੇ ਦੇਸ਼ 'ਚ ਬੈਠੇ ਸੀ ਚੰਗਾ ਉਹਦਾ ਨਾਂ ਨਹੀਂ ਲੈਣਾ ਹਾਂਜੀ ਗੱਲਾਂ ਹੁੰਦੀਆਂ ਜਿਹੜੀਆਂ ਨਿਬੜੀਆਂ ਗੱਲਾਂ ਭਾਈ ਸਾਹਿਬ ਨੇ ਬਚਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਕਿਹਾ ਕਿ ਤੁਸੀਂ ਬਚਾ ਸਕਦੇ ਜੀ ਤੁਸੀਂ ਰੱਖ ਸਕਦੇ ਜੀ ਹਾਂਜੀ ਉਹਨਾਂ ਨੇ ਪੇਸ਼ ਕਰਵਾਇਆ ਤੇ ਪੇਸ਼ ਕੌਣ ਹੁੰਦੇ ਨੇ ਹਾਂਜੀ ਬਾਦਰ ਹੁੰਦੇ ਹਾਂਜੀ ਸਮਰਪਣ ਕੌਣ ਕਰਦੇ ਹੁੰਦੇ ਆ ਜਿਹੜੇ ਬਾਦਰ ਹੁੰਦੇ ਆ ਕਾਹਦੀਆਂ ਗੱਲਾਂ ਕਰਦੇ ਯਾਰ ਤੁਸੀਂ ਸਾਡੇ ਮੂੰਹ ਫਿਲਮਾਉਂਦੇ ਜੀ ਅੰਤੇ ਇਹਨਾਂ ਗੱਲਾਂ ਚ ਨਾ ਆਪਾਂ ਕੁਛ ਨਹੀਂ ਪਿਆ ਸਿੱਧੀ ਗੱਲ ਹੈ ਬੰਦਿਆਂ ਕੋਈ ਲੜਾਈ ਜਿਹੜਾ ਉਹ ਇਲੈਕਸ਼ਨ ਲੜੋ ਪਰ ਮੈਂ ਕਿ ਕੈ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਥਕ ਆਂ ਤੁਹਾਡਾ ਹੀ ਬਿੜਾ ਕਰ ਕਹਿੰਦਾ ਰਹੇ ਕਿ ਤੁਸੀਂ ਪੰਜਾਬ 'ਚ ਦਿਨਵਾਰਕ ਅੰਗਰੇਜ਼ ਸਰਕਾਰ ਬਣਾਈ ਹੈ ਤੁਹਾਡਾ ਹੀ ਬਿੜਾ ਕਰ ਕਹਿੰਦਾ ਰਹੇ ਕਿ ਤੁਸੀਂ ਕੇਜਰੀਵਾਲ ਦੀ ਸਰਕਾਰ ਬਣਾਈ ਹੈ ਜਿਨ੍ਹਾਂ ਨੇ ਭਾਈ ਦਵਿੰਦਰ ਸਿੰਘ ਦਵਿੰਦਰ ਪਾਸੀੰਗ ਨੂੰ ਲੜਦੀ 6 ਸਾਲ ਤੋਂ ਫਾਇਲ ਰੋਕ ਕੇ ਰੱਖੀ ਹੋਈ ਰਹੀ ਹੈ ਦੀ ਸਿਕਰ ਹੰਤਰ ਦੇ ਜੀ ਨਹੀਂ ਕਹਿੰਦਾ ਪਰ ਇਹ ਤੋਂ ਹੀ ਮੂੰਹ ਚੋਕੇ ਕਪਤਨ ਮਰਿੰਦਰ ਸਿੰਘ ਕੇ ਮਿਹਰਬਾਜ ਹੱਥ ਦੇ ਜੇ ਕਦੀ ਤੁਸੀਂ ਕੇਜਰੀਵਾਲ ਕੇਜਰੀਵਾਲ ਸਾਰੇ ਅਸੀਂ ਤੇਰੇ ਨਾਲ ਤੇ ਕਦੀ ਤੁਸੀਂ ਹੁਣ ਇੱਧਰ ਨੂੰ ਜਰ ਕਾਪੀ ਤੈਨੂੰ ਕੋਈ ਦਿਖੇਗਾ ਨਹੀਂ ਠੈਂਿਆ ਸਾਲਾਂ ਬਾਅਦ ਵਿਚਾਰੇ ਹਾ ਹੋਇਆ ਪੱਕੀ ਜਮਾਨਤ ਤੇ ਭਾਈ ਗੁਰਮੀਤ ਸਿੰਘ ਇੰਜੀਨੀਅਰ ਤੇ ਨਵਾਂ ਮਹੀਨਾ ਬਾਅਦ ਉਹਦੀ ਜਮਾਨਤ ਰਾਤ ਕਰਕੇ ਫਿਰ ਉਹਨੂੰ ਜਿਹੜੇ ਪੀਤਾ ਕਿਨੂੰ ਚੇਤਾ ਨੱਤੀਆਂ ਸਾਲਾਂ ਤੋਂ ਫਾਂਸੀ ਦੇ ਤੱਕ ਤੇ ਤਕੜੂ ਤੱਕ ਇਹਨੂੰ ਚੇਤਾ ਹੈ ਭਾਈ ਇਹ ਭਾਰੇ ਵਰਗੇ ਕਿੰਨੇ ਕਿ ਉਹਨਾਂ ਦੀਆਂ ਜਿਹੜੀਆਂ ਫੋਨ ਦੀਆਂ ਕਾਲਰ ਕਾਰਡਾਂ ਹੁੰਦੀਆਂ ਕਿੰਨੇ ਕਿ ਉਹਨਾਂ ਦੇ ਵਾਇਸ ਮੈਸੇਜ ਆਉਂਦੇ ਆ ਕਿਹੜਾ ਉਹਨਾਂ ਨੂੰ ਆਈਫੋਨ ਦਿੱਤਾ ਹੈ ਕਿਹੜੇ ਉਹਨਾਂ ਨੂੰ ਟੀਵੀ ਲਾ ਕੇ ਦਿੱਤੇ ਉਥੇ ਜੇਲ੍ਹ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੇ ਕਟੀਆਂ ਆਇਆ ਨਾ ਹਾਂਜੀ ਚੂਏ ਦੀ ਖੋਡ ਵਿੱਚ ਵੀ ਹਵਾ ਚੱਲ ਜਾਂਦੀ ਹੈ ਤੇ ਜੇਲ੍ਹ ਦੇ ਵਿੱਚ ਹਵਾ ਨਹੀਂ ਜਾਣ ਦਿੱਤੇ ਜਿੱਥੇ ਜਿਹੋ ਜਿਹੇ ਲਾਤਾ ਸਾਨੂੰ ਰੱਖਿਆ ਸੀਗਾ ਹਾਂਜੀ ਤੇ ਪਤਾ ਕਿਹੜੀਆਂ ਕਿਹੜੀਆਂ ਤੈਰੋ ਕਿਸ਼ਾਂ ਚੱਲੀਆਂ ਆਓ ਫੇਰ ਮਸੱਦਾ ਦੇਣਾ ਆ ਹੁਣ ਜੇ ਇਤਨੇ ਫੇਰਨਾ ਤੇ ਇਤਨੇ ਖੇਡ ਲੀਏ ਇਹ ਗਿਰਸਾ ਹੋਲਟੋ ਆਇਆ ਹਾਂਜੀ ਬਾਬੇ ਜਗਨ ਸਿੰਘ ਦਾ ਝੂਠਾ ਖਾਦਾ ਆ ਉਹਦਾ ਥਾਪੜ ਆ ਲਿਆਇਆ ਉਹਦਾ ਪਿਆਰ ਲਿਆਇਆ ਮੈਂ ਕੌਮ ਨਾਲ ਧੋਖਾ ਨਹੀਂ ਹੰਦੂਗਾ ਆਪ ਦਾ ਹੁਕਾ ਦੂੰਗਾ ਇਹ ਧੋਖਾ ਜੀ ਬਾਜੋ ਹਾਂਜੀ ਬਾਜੋ ਜੇ ਬੱਸ ਸਕਦੇ ਜੀ 2 ਸਾਲ ਪਹਿਲਾਂ ਜਦ ਤੁਸੀਂ ਆਪ ਕਿਤਰਾ ਦੇ ਸੀ ਤੁਹਾਡਾ ਸਰੂਪ ਕਿਤਰਾ ਦਾ ਸੀ ਤੁਹਾਡੇ ਲਈ ਜਿਹੜੀਆਂ ਆਡੀਓ ਤੁਰੀਆਂ ਫਿਰਦੀਆਂ ਨੇ ਬੀਬੀਆਂ ਵਾਲੀਆਂ ਹਾਂਜੀ ਤੁਸੀਂ ਅੱਜ ਕਹਿੰਦੇ ਜੀ ਬਹੁਤ ਵੱਡਾ ਜੀ ਸਿੱਕੀ ਬਚਾਉਣੀ ਚਾਹੀਦੀ ਹੈ ਇਤੈਸਿਕੀ ਬਈਦੀ ਇਸ ਤਰ੍ਹਾਂ ਸਿੱਕੀ ਬਈਦੀ ਕਿਹੜਾ ਕਾਨੂੰਨ ਆ ਜਿਹੜਾ ਹਿੰਦੁਸਤਾਨ ਦਾ ਜਿਹੜਾ ਨਿਜ਼ਮ ਆਇਆ ਤੇ ਚੋਣ ਜਿਤਾਓ ਜੀ ਬਾਹਰ ਕਢਾਓ ਜੀ ਕਿਉਂ ਲੁਪਣਾ ਤੁਮਰਾ ਕਰਦੇ ਜੀ ਹਾਂਜੀ ਕੋਈ ਕਾਨੂੰਨੀ ਜਿਆ ਜਿਹੜਾ ਕਾਨੂੰਨ ਹੈ ਤੇ ਫਿਰ ਕੇਤਰੀਵਾਲ ਤੇ ਹਿੰਦਸਰਣ ਦੋ ਮੁੱਖ ਮੰਤਰੀ ਫੜ ਕੇ ਅੰਦਰ ਕਿਉਂ ਦਿੰਦੇ ਆ ਹਾਂਜੀ ਪ੍ਰਧਾਨ ਮੰਤਰੀ ਤੋਂ ਬਾਅਦ ਉਹਦਾ ਹੀ ਉਹ ਵੀ ਚੁਣੇ ਹੋਏ ਆ ਪਰ ਮੈਂ ਇਹਨਾਂ ਕਰਨਾ ਚ ਲੰਮੀਆਂ ਜੇ ਨਹੀਂ ਪੜਨਾ ਚਾਹੁੰਦਾ ਮੇਰੇ ਕੋਲ ਕਹਿਣ ਲਈ ਬਹੁਤ ਕੁਝ ਆ ਮੈਂ ਫੇਰ ਸੱਦਾ ਦਿੰਦਾ ਆ ਭਾਈ ਅਮਰਪਾਲ ਸਿੰਘ ਦੇ ਪਰਿਵਾਰ ਨੂੰ ਨਿਮਰਤਾ ਸਹਿਤ ਮੇਰੇ ਵੱਡੇ ਭਾਜੀ ਨੇ ਤੇ ਵੱਡੀ ਭੈਣ ਆ ਉਹਦੇ ਮਾਤਾ ਪਿਤਾ ਜੀ ਔਰ ਸਮੁੱਚੇ ਪਰਿਵਾਰ ਨੂੰ ਔਰ ਉਹਨਾਂ ਦੀ ਟੀਮ ਨੂੰ ਦੁਨੀਆ ਦੇ ਕੋਨੇ 'ਚ ਜਿੰਨੂੰ ਮਰਜ਼ੀ ਲਿਆਉਣਾ ਮੇਰੇ ਸਾਹਮਣੇ ਬਿਠਾ ਲਓ ਇੱਕ ਤੁਸੀਂ ਇੱਕ ਮੈਂ ਤੇ ਇੱਕ ਟੀਵੀ ਤੇ ਇੱਕ ਕਮਰਾ ਉੱਥੇ ਅੰਦਰ ਬਹਿ ਕੇ ਆਪਾਂ ਡਿਬੇਟ ਕਰਾਂਗੇ ਲੋਕ ਦੇਖਣਗੇ ਲੋਕ ਆਪੇ ਫੈਸਲਾ ਕਰ ਲੈਣਗੇ ਜੇ ਮੈਂ ਇਹਨੂੰ ਤੁਸੀਂ ਉੱਥੇ ਵੀ ਝੂਠਿਆ ਪਾ ਲਿਓ ਮੈਦਾਨ ਛੱਡ ਕੇ ਪਾਸੇ ਹੋ ਜੂੰਗਾ ਕਦੀ ਹਾਂਜੀ ਅਸੀਂ ਤੇ ਯਾਰ ਹੋਰ ਹੀ ਸੋਚਦੇ ਲੋਕ ਐ ਨਾ ਕਰੋ ਵਿਸਤਰਾ ਤੇ ਮੈਂ ਵੀ ਕੋਂਗਾ ਨੌਜਵਾਨਾਂ ਨੂੰ ਨੌਜਵਾਨਾਂ ਸਹੀ ਰਸਤਾ ਬਣਾਓ ਪਿਛਤਾਉਣ ਦਾ ਬਾਅਦ ਕੋਈ ਫਾਇਦਾ ਨਹੀਂ ਹੁੰਦਾ ਹਾਂਜੀ ਕਦੀ ਤੁਸੀਂ ਕੈਪਟਨ ਮਰਦਿੰਦਰ ਸਿੰਘ ਸਰਕਾਰ ਬਣਾ ਕੇ ਫਿਰ ਕਹਿੰਦੇ ਜੀ ਪਿਛਤਾਏ ਜੀ ਕਦੀ ਫੀਤੀ ਐਟੀਵਿਟੀ ਵਾਲੀ ਬਣਾ ਕੇ ਐ ਸਾਰੇ ਉਹਦੇ ਮਗਰ ਲਾ ਕੇ ਹਾਂਜੀ ਕਰਕੇ ਤੇ ਫਿਰ ਤੁਸੀਂ ਪਿਛਤਾਏ ਹੁਣ ਇਹ ਧੋਖਾ ਜੇ ਤੁਹਾਡੇ ਨਾਲ ਕੌਮ ਨਾਲ ਧੋਖਾ ਜੇ ਕਦੇ ਇਸ ਗੱਲ ਸਮਝਣ ਦੀ ਕੋਸ਼ਿਸ਼ ਕਰਿਆ ਜੀ ਮੇਰੀ ਵੱਲੋਂ ਮੈਨੂੰ ਵੋਟ ਪਾਇਆ ਜੇ ਨਾ ਪਾਇਆ ਜੇ ਪਰ ਘੱਟੋ ਘੱਟ ਅਸਲੀਅਤ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਿਆ ਜੀ ਆਰਐਸਐਸ ਨਮਸਕਾਰ ਜੀ ਅਧਿ RSS ਉਮੀਦਵਾਰ ਐਲਾਨ ਕਰੇ ਭਾਈ ਅਮਰਤਪਾਲ ਸਿੰਘ ਨੂੰ ਹਾਂਜੀ RSS ਦਾ ਆਗੂ ਐਲਾਨ ਕਰੇ ਭਾਈ ਅਮਰਤਪਾਲ ਸਿੰਘ ਦਾ ਪੀਐਮ ਉਮੀਦਵਾਰ ਆ ਕਮਾਲ ਹੋ ਗਈ ਆ ਕਮਾਲ ਵੀ ਕਿਹੜੇ ਠੱਠੇ ਨੂੰ ਜਾਵਾਂਗੇ ਯਾਰ ਹਾਂਜੀ ਮੈਨੂੰ ਕੀ ਲੱਗ ਭਾਈ ਅਮਰਤਪਾਲ ਸਿੰਘ RSS ਹੈ ਪਰ RSS ਦਾ ਕੀ ਕਨੈਕਸ਼ਨ ਹੈ ਉਹ ਤਾਂ ਕੋਈ ਸਪਸ਼ਟ ਕਰਨਾ ਚਾਹੀਦਾ ਹੈ ਨਾ ਤੇ ਕਰਦੇ ਤੁਸੀਂ ਕਰਨੇ ਆ ਜੇ ਉਹ RSS ਦਾ ਆਗੂ ਨਹੀਂ ਮੈਂ ਡਾਕੂਮੈਂਟ ਦੇਣਾ ਅੱਜ ਵੀ ਨੈੱਟ ਤੇ ਜਾ ਕੇ ਚੈੱਕ ਕਰ ਲੋ ਉਹ ਆਰਐਸਐਮ ਮੈਂਬਰ ਰਾਕਤਰੀਆ ਸਿੱਖ ਸੰਗਤ ਦਾ ਉਹਨਾਂ ਦਾ ਆਗੂ ਹੈ ਕਦਰ ਕਿ ਗੁੰਮਰਾ ਕਰਦੇ ਜੀ ਇਸ ਕਰਕੇ ਮੈਂ ਨਿਮਰਤਾ ਸਹਿ ਸਦਾ ਦੇਣਾ ਲੈਕਚਰ ਵੀ ਲੜਾਂਗੇ ਡਟ ਕੇ ਲੜਾਂਗੇ ਹਾਂਜੀ ਤੇ ਨਾਲ ਮੈਂ ਸਦਾ ਦੇਣਾ ਕਿ ਸੰਗਤ ਨੂੰ ਹੁਣ ਤੋਂ ਸਪਸ਼ਟ ਹੋ ਜਾਏ ਕਿ ਤੁਸੀਂ ਝੂਠ ਬੋਲਦੇ ਜੇ ਕਿ ਮੈਂ ਬੋਲਦਾ ਸੱਚ ਮੇਰੇ ਪੱਲੇ ਆ ਕਿ ਤੁਹਾਡੇ ਪੰਡੇ ਆ ਲੱਖੇ ਰੜਲੇ ਜੇ ਤੁਸੀਂ ਜੰਮ ਜੰਮ ਤੇ ਲੜ ਲਿਆ ਜੇ ਭਾਵੇਂ ਤੁਸੀਂ ਠੂਠੇ ਵੀ ਪੈ ਜਾਓ ਹਾਂਜੀ ਪਰ ਆਓ ਇੱਕ ਤਰਨ ਤਾਰਕ ਵਾਇਮੁਰ ਦੀ ਕਾ ਖਾਸਾ ਵਾਇਮੁਰ ਦੀ ਕੀ ਫਤ ਹੈ